ਆਇਓ।
ਆਓ ਮਾਤਾ ਜੀ।
ਮਾਤਾ ਜੀ ਬੋਲੋ ਉੱਥੇ ਮਾੜਾ ਜਿਹਾ, ਕੋਈ ਨਾ ਕੋਈ ਹੈਲਪ ਕਰ ਹੀ ਸਕਦਾ ਕੋਈ।
ਪੁੱਤ ਮੇਰਾ ਲੈਂਦੇ, ਬੰਦਾ ਮੇਰਾ ਸਿਰ ਤੇ ਨਹੀਂ। ਪੁੱਤ ਮੇਰਾ ਦਿਹਾੜੀ ਕਰਦਾ, ਉਹ ਵੀ ਬੰਦ ਹੋ ਗਿਆ।
ਦਾਨੀ ਸੱਜਣ ਬੜੇ ਆ।
ਉਹ ਵੀ ਪਤਾ ਵੇਖਾਂ ਲੀੜੇ ਦਾ ਹਾਲ ਏ।
ਤੁਹਾਡੀ ਜ਼ਰੂਰ ਪਹੁੰਚੇਗੀ ਤੇ ਪਹੁੰਚਾ ਵੀ ਰਹੇ ਆ। ਇਹ ਨਹੀਂ ਕਿ ਨਹੀਂ ਪਹੁੰਚਾ ਰਹੇ।
ਤੁਹਾਡੇ ਦੇ ਆ।
ਮਾਤਾ ਜੀ ਦਾ ਘਰ ਦੇ ਹਾਲਾਤ ਵੇਖ ਲਓ ਜੀ।
ਤੇ ਜੀ ਕਰਦਾ ਆਪ ਤਾਂ ਗਾਂਹ ਹੋ ਅੰਦਰ।
ਸਾਰਾ ਹੀ ਸਮਾਨ ਬਾਹਰ ਹੀ ਕੱਢ ਕੇ ਰੱਖਿਆ ਵਾ ਤੇ ਆਹ ਕਮਰੇ ਵੇਖੋ ਜੀ।
ਆਹ ਵੇਖ, ਆਹ ਇੱਧਰ।
ਆਹ ਵੇਖੋ ਯਾਰ।
ਲੋ ਕਰੀ ਜਰਾ।
ਆਹ ਦਿਖਾ ਦਿਓ ਸਾਰਿਆਂ ਨੂੰ ਇੱਕ ਵਾਰੀ।
ਲੋ ਆਹ ਲੋ ਪਤਾ ਇੱਧਰ।
ਬਾਰੀ ਵੇਖ ਲਓ।
ਪਿੰਡ ਮਾਛੀਕੇ।
ਮਾਛੀ ਵਾਲਾ ਪਿੰਡ ਆ, ਮਾਛੀ ਵਾਲਾ ਪਿੰਡ ਆ।
ਮਾਛੀ ਵਾਲਾ ਘੋਨੇਕੇ ਦੇ ਨਾਲ ਹੀ।
ਆਹ ਵੇਖ, ਆਹ ਪਤਾ ਇੱਧਰ ਮਾਰ ਜਰਾ। ਆਹ ਗਾਂਹ ਹੋ ਗਈ।
ਨਹੀਂ, ਅਲਮਾਰੀ ਵੀ ਸਾਰੀ।
ਅਲਮਾਰੀ ਵੇ, ਆਹ ਪਾਣੀ।
ਪਾਣੀ ਵੇਖ।
ਇੱਥੋਂ ਤੱਕ ਪਾਣੀ ਆ ਗਈ ਆ।
ਹਾਂਜੀ, ਹਾਂਜੀ।
ਇੱਥੋਂ ਤੱਕ।
ਮਾਤਾ ਯਾਰ ਕੱਲੀ ਰਹਿੰਦੀ ਆ, ਕਰਿਓ ਜ਼ਰੂਰ।
ਕੱਲੀ ਮਤਲਬ ਕੌਣ ਕੌਣ ਪਰਿਵਾਰ ਚ, ਕੌਣ ਕੌਣ ਜੀ?
ਹੈਂ?
ਪਰਿਵਾਰ ਚ ਕੌਣ ਕੌਣ?
ਇੱਕ ਪੁੱਤ ਮੇਰਾ ਕੁਆਰਾ ਤੇ ਪਤੀ ਮੇਰਾ ਸਿਰ ਤੇ ਨਹੀਂ ਹੈ।
ਤੁਹਾਡਾ ਨੰਬਰ, ਮੋਬਾਈਲ ਨੰਬਰ ਹੈਗਾ ਕੋਈ ਤੇ?
ਹੈਂ? ਕਾਪੀ ਹੈਗੀ ਬੈਂਕ ਦੀ।
ਕੋਈ ਨਹੀਂ ਦਿੱਕਤ।
ਬੈਂਕ ਦੀ ਕਾਪੀ ਹੈਗੀ ਆ?
ਹਾਂ।
ਤੇ ਮੋਬਾਈਲ ਨੰਬਰ ਲਿਖਿਆ ਉੱਤੇ?
ਆ ਹੋਣਾ ਉਹਦੇ ਤੇ।
ਤੁਸੀਂ ਆਪਣੀ ਬੈਂਕ ਦੀ ਕਾਪੀ ਦਾ ਨੰਬਰ ਦੇ ਦਿਓ, ਅਸੀਂ ਫੋਟੋ ਖਿੱਚ ਕੇ ਵਿੱਚ ਪਾ ਦਿੰਨੇ ਆ। ਤੇ ਜਿਹੜੇ ਵੀਰ ਭਰਾਵਾਂ ਨੇ, ਜਿਹੜੇ ਨੇ ਜਿੰਨੇ ਸੇਵਾ ਕਰਨੀ ਹੋਏਗੀ, ਤੇ ਆ ਮਾਤਾ ਦੀ ਹੈਲਪ ਜਿਹੜੀ ਹੈ ਯਾਰ ਜ਼ਰੂਰ ਕਰਿਓ। ਆ ਮਾਤਾ ਦੇ ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਤੇ ਸਮਾਨ ਵੇਖੋ ਸਾਰਾ ਹੀ ਬਾਹਰ ਕੱਢ ਕੇ ਰੱਖਿਆ।
ਰੋਟੀ ਪਾਣੀ ਤੇ ਆਈ ਜਾਂਦਾ ਕਿਸੇ ਵੇਲੇ।
ਆਹ ਵੇਖ, ਆਹ ਪੁੱਤ ਗਾਂਹ।
ਆਹ ਵੇਖੋ ਕਿੱਦਾਂ ਟੋਏ ਪਏ ਦੇ ਕਮਰੇ, ਆ ਵੇਖੋ ਉੱਤੇ ਬਾਲਿਆਂ ਵਾਲੀ ਛੱਤ ਆ।
ਰੋਟੀ ਪਾਣੀ ਤੇ ਚਲੋ ਮਿਲੀ ਜਾਂਦਾ ਮਾਤਾ।
ਰੋਟੀ ਪਾਣੀ ਦਾ ਕਿੱਦਾਂ ਆਉਣ ਡਿਆ ਪ੍ਰਸ਼ਾਦਾ?
ਰੋਟੀ ਪਾਣੀ ਤਰ੍ਹਾਂ ਆ ਜਾਂਦੇ ਨੇ, ਸ਼ਾਮਾਂ ਨੂੰ ਆਉਂਦੇ ਆ। ਆਹ ਵੇਖੋ।
ਆਹ ਜਿਹੜੀਆਂ ਫੋਟੋਆਂ, ਇਹ ਕੌਣ ਜੇ?
ਹੈਂ?
ਆਹ ਫੋਟੋਆਂ।
ਇਹ ਆ ਬੰਦਾ ਮੇਰਾ ਤਾਂ ਸਹੁਰਾ ਮੇਰਾ ਪੂਰੇ ਹੋ ਗਏ ਦੋਵੇਂ ਹੀ, ਪਿਓ ਪੁੱਤ ਹੀ।
ਠੀਕ।
ਹੈਂ? ਬੜਾ ਮੰਦਾ ਹਾਲ ਪੁੱਤ ਕਿਤੇ, ਅੱਗੇ ਦਿਹਾੜੀ ਪੁੱਤ ਕਰਦਾ ਸੀ, ਹੁਣ ਉਹ ਵੀ ਬੰਦ। ਹੋਰ
ਨਹੀਂ, ਦਿਹਾੜੀ ਵਾਲਾ ਤੇ ਕਿੱਥੇ ਯਾਰ, ਪਾਣੀ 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 ਚਾਰੇ ਪਾਸੇ ਸਾਡੇ।
ਵੇਖ। ਆਹ ਇਹ ਪੁੱਤ ਆ ਵੇ।
ਕੋਈ ਨਹੀਂ, ਤੁਸੀਂ ਕਾਪੀ ਦਾ ਅਕਾਊਂਟ ਨੰਬਰ ਦੇ ਦਿਓ ਤੇ ਸੱਜਣ ਜੋ ਵੀ ਦੋਸਤ ਮਿੱਤਰ ਜਿੰਨੇ ਵੀ।
ਜਿੰਨੀ ਵੀ ਹੋ ਸਕੇ ਮਾਤਾ ਜੀ।
ਹਾਂਜੀ, ਹਾਂਜੀ।
ਮਾੜੀਆਂ ਮੋਟੀਆਂ ਲਾਈਆਂ ਸੀ।
ਆਹ ਰਸੋਈ ਹੈ?
ਹਾਂ।
ਇਹ ਰਸੋਈ।
ਇਹਦੇ ਸਮਾਨ ਤੇ ਆਹ ਫਰਿੱਜ ਵੇਖ ਲਓ। ਆਹ ਕਿਸੇ ਦੀ ਅਲਮਾਰੀ ਸਾਡੇ ਘਰ ਰੱਖਤੀ, ਕਿਸੇ ਨੇ ਰੁੜ੍ਹਦੀ ਜਾਂਦੀ ਤੇ ਕੋਈ।
ਜਦੋਂ ਪਾਣੀ ਆਇਆ ਤੇ ਫਿਰ ਮਾਤਾ ਜੀ ਕਿੱਧਰ ਨੂੰ ਤੁਸੀਂ ਮਤਲਬ?
ਅਸੀਂ ਤੇ ਭੰਡਾਰ ਸਾਹਿਬ ਚਲੇ ਗਏ।
ਭੰਡਾਰ ਸਾਹਿਬ ਚਲੇ ਗਏ?
ਹਾਂ, ਅੱਠੇ ਦਿਨ ਹੀ ਆਏ ਆ ਉੱਥੋਂ।
ਅੱਠੀ ਦਿਨਾਂ ਬਾਅਦ ਆਏ?
ਹਾਂ, ਉਹ ਵੀ ਲੋਕੀ ਆਂਦੇ ਵੀ ਸੌਦਾ ਕਰਾਉਣ ਡੇ, ਤੁਸੀਂ ਸੌਦਾ ਲੈ ਲਓ, ਸੌਦਾ ਇਸ ਤਰ੍ਹਾਂ ਮਾੜਾ ਮੋਟਾ ਬਿਸਕੁਟ ਦੇ ਜਾਂਦੇ ਆ।
ਹਾਂਜੀ।
ਖਾਣ ਪੀਣ। ਕਾਪੀ ਦਾ ਨੰਬਰ ਦੇ ਦਾਂ?
ਕਾਪੀ ਦਾ ਨੰਬਰ
ਦੇ ਦਿਓ, ਨੰਬਰ ਦੇ ਦਿਓ ਕੋਈ ਨਾ।
ਬਾਕੀ ਜਿੰਨੇ ਵੀ ਦੋਸਤ ਮਿੱਤਰ ਭੈਣ ਭਰਾ ਇਹ ਵੀਡੀਓ ਨੂੰ ਵੇਖਣ ਡੇ ਹੋ, ਤੇ ਇਹ ਨਾ ਸਮਝਿਓ ਕਿ ਕੋਈ ਵਿਊ ਕਰਕੇ ਵੀਡੀਓ ਬਣਾ ਰਹੇ ਆ ਤੇ ਕੋਈ ਸਾਨੂੰ ਕੋਈ ਚੰਗਾ ਨਹੀਂ ਲੱਗਦਾ। ਅਸੀਂ ਤੇ ਆਹ ਮੈਡੀਸਿਨ ਲੈ ਕੇ ਆਏ ਸੀ ਜਿਹੜੇ ਪਸ਼ੂਆਂ ਦੇ, ਜਿਹੜੀ ਅੱਜ ਤੁਹਾਨੂੰ ਪਤਾ ਸੇਵਾ ਚੱਲ ਰਹੀ ਸੀ। ਤੇ ਇੱਥੇ ਅਸੀਂ ਹੁਣ ਆਹ ਪਿੰਡ ਮਾਛੀਵਾਲ ਪਹੁੰਚੇ, ਘੋਨੇਵਾਲ ਦੇ ਨਾਲ ਹੀ ਆ ਬਿਲਕੁਲ, ਜਿੱਥੋਂ ਮੇਨ ਬੰਨ੍ਹ ਜਿਹੜਾ ਟੁੱਟਾ ਵਾ। ਤੇ ਉੱਥੋਂ ਪਹੁੰਚੇ ਤੇ ਇੱਥੇ ਮਾਤਾ ਬਾਹਰ ਬੈਠੇ ਸੀ ਤੇ ਉਹ ਕਹਿੰਦੀ ਸੀ ਕਿ ਮੇਰੇ ਘਰ ਦੇ ਹਾਲਾਤ ਜਿਹੜੇ ਵਿਖਾ ਲਓ।
ਸੌਦਾ ਕੁ ਦੇ ਜਾਂਦਾ।
ਤੇ ਆਹ ਵੇਖੋ ਜੀ, ਆਹ ਮਾਤਾ ਦਾ ਬੈਂਕ ਦਾ ਅਕਾਊਂਟ ਨੰਬਰ ਆ।
ਲਓ ਮੇਰਾ ਪੁੱਤ ਤੇ।
ਤੇ ਜਿਹੜੇ ਜਿਹੜੇ ਵੀਰ ਭਰਾ ਕੋਈ ਸੇਵਾ ਕਰ ਸਕਦੇ ਆ ਤੇ ਆਹ ਨੰਬਰ ਤੇ ਕਰ ਸਕਦੇ ਹੋ। ਤੇ ਤੁਸੀਂ ਆਹ ਵੇਖੋ ਜੀ, ਤੇ ਆਹ ਮਾਤਾ ਦਾ ਅਕਾਊਂਟ ਨੰਬਰ ਤੇ ਆਹ ਨਾਂ ਨੂੰ ਵੇਖ ਲਓ ਤੁਸੀਂ।
4-4 ਸਾਲ ਫਸਲਾਂ ਨਹੀਂ
ਜਿਹੜੇ ਵੀਰ ਭਰਾ ਸੇਵਾ, ਭੈਣ ਭਰਾ, ਦੋਸਤ ਮਿੱਤਰ ਜਿੰਨੇ ਵੀ ਜੇ ਸੇਵਾ ਕਰਨੀ ਚਾਹੁੰਦੇ ਹੋ ਤੇ ਇਹੋ ਅਕਾਊਂਟ ਨੰਬਰ ਤੇ ਪਾਓ। ਆਪਣਾ ਹੀ ਅਕਾਊਂਟ ਨੰਬਰ ਕੋਈ ਨਹੀਂ ਦਿੰਦੇ ਤੇ ਨਾ ਹੀ ਅਸੀਂ ਦੇਣਾ ਵਾ, ਕਿਉਂਕਿ ਅਸੀਂ ਆਏ ਉੱਦਾਂ ਮੈਡੀਸਿਨ ਵਰਤਾਉਣ ਆਏ, ਪਸ਼ੂਆਂ ਦੀ ਮੈਡੀਸਿਨ ਜਿਹੜੀ ਆ ਡੰਗਰਾਂ ਦੀ, ਤੁਹਾਨੂੰ ਪਤਾ ਸੇਵਾ ਚੱਲਣ ਡਈ ਲਗਾਤਾਰ ਆਪਣੇ ਪਿੰਡ ਮਲਕਪੁਰ ਤੋਂ ਚਲਾਉਣ ਡੇ ਆ। ਵੀਰ ਭਰਾ ਆਪਣੇ ਨਾਲ ਆਏ ਆ, ਵੇਖੋ ਆ ਵੀ ਆ ਗੋਪੀ ਵੀਰ ਆਪਣਾ।
ਆਹ ਦੱਸਣ ਡੇ, ਇਹਨਾਂ ਕਹਿਣ ਡੇ ਆ ਕਿ ਇਹਨਾਂ ਦਾ ਫਾਇਦਾ ਬੜੇ ਚੁੱਕਣ ਡੇ ਲੋਕੀ।
ਅੱਛਾ, ਅੱਛਾ।
ਉਹ ਵੇਖੋ ਬਾਹਰ ਰਾਸ਼ਨ ਆਇਆ ਤੇ ਕਿੱਦਾਂ ਸਾਰੇ ਟੁੱਟ ਕੇ ਪਏ। ਇਹ ਬਹੁਤ ਜਿਹਨਾਂ ਨੂੰ ਲੋੜਵੰਦ ਨਾ ਘਰ ਜਾਏ, ਉਹਨਾਂ ਨੇ ਕਹਿੰਦੇ ਦੇ ਕੇ ਆਏ।
ਇਹਨਾਂ ਦੀ ਜ਼ਰੂਰਤ
ਘਰ ਹੀ ਦੇਣ ਝੋਲੇ, ਮਤਲਬ ਥੋੜਾ
ਜਿਨ੍ਹਾਂ ਦਾ ਕੋਈ ਫੌਜੀ ਵੀ ਹੈਗਾ ਕਿ ਇਹਦਾ ਸਰਕਾਰੀ ਜੌਬ ਡਿਆ ਕਰਨ, ਉਹ ਵੀ ਨਾਲ ਹੀ ਕਹਿੰਦੇ ਕਰੀ ਜਾਂਦਾ ਸਾਰਾ।
ਹੁਣ ਤੇ ਹਾਲਾਤ ਤੁਸੀਂ ਵੇਖਣ ਹੀ ਡੇ ਸਾਹਮਣੇ ਯਾਰ, ਆਹ ਵੇਖੋ।
ਇੱਧਰ ਤੇ ਆਇਆ ਵੀ ਨਹੀਂ ਕੋਈ।
ਨਹੀਂ, ਨਹੀਂ।
ਅਸੀਂ ਆਉਂਦੇ, ਚਲੋ ਮੈਡੀਸਨ ਵੰਡਣ ਡੇ, ਸਾਨੂੰ ਤੇ ਹੁਣ ਪਤਾ।
ਮੇਨ
ਸੌਦਾ ਬੂਹੇ ਬੈਠੀ ਕੋਈ ਫੜਾ ਜਾਂਦਾ, ਨਹੀਂ ਤੇ ਨਹੀਂ, ਮੈਂ ਤਾਂ ਤੁਰਿਆ ਹੀ ਜਾਂਦਾ।
ਨਾਲੇ ਜਿਹੜੇ ਮਿੱਤਰ ਭਰਾ ਵੇਖਣ ਡੇ, ਦੋਸਤ ਮਿੱਤਰ ਜਿੰਨੇ ਵੀ।
ਬਾਹਰ ਵੇਖਿਆ ਨਹੀਂ ਤੁਸੀਂ, ਉਹ ਕਹਿੰਦੇ ਤੁਹਾਨੂੰ ਸੱਦਣ ਡੇ ਬਾਹਰ, ਬਜ਼ੁਰਗ ਸੱਦਣ ਡੇ, ਕਹਿੰਦੇ ਅਸੀਂ ਇੰਟਰਵਿਊ ਦੇਣੀ, ਤੁਹਾਡਾ ਫਾਇਦਾ ਬੜਾ ਚੁੱਕਣ ਡੇ ਲੋਕ।
ਸਾਹਮਣੇ ਜੇ ਏਦਾਂ ਕਰਾਂ ਤੇ ਹੁਣ ਬੱਚਿਆਂ ਕਰਕੇ ਦਿਲ ਰੱਖੇ ਆਪਣੇ।
ਕਿਸੇ ਨੇ ਵੀ ਆਉਣਾ, ਬੋਲਦੇ ਕਿ ਕਿਸੇ ਨੇ ਵੀ ਆਉਣਾ, ਸਿੱਧਾ ਇਹਨਾਂ ਨਾਲ ਸੰਪਰਕ ਕਰੋ, ਇਹ ਹੋਰ ਨਾ ਕਰੋ। ਇਹ ਪਿੰਡ ਮਾਛੀ ਵਾਲਾ, ਮਾਛੀ ਕੇ?
ਹਾਂ, ਮਾਛੀ ਵਾਲਾ ਏ।
ਮਾਛੀ ਵਾਲਾ।
ਤੇ ਖਲੋਤੀਆਂ ਹੁੰਦੀਆਂ ਬੀਬੀਆਂ, ਉਹਨਾਂ ਨੂੰ ਨਾ ਦਓ ਯਾਰ, ਉਹ ਬਹੁਤ ਘਰਾਂ ਘਰਾਂ 'ਚ ਦੇਣ।
ਘਰਾਂ ਘਰਾਂ 'ਚ ਦੇਣ ਸੌਦਾ। ਮਾੜਿਆਂ ਨੂੰ ਨਹੀਂ ਮਿਲਣ ਡਿਆ, ਤਗੜਿਆਂ ਦੇ ਘਰ ਭਰ ਲਏ ਆ,
ਸਾਰਾ ਚੁੱਕ ਕੇ ਲਈ ਜਾਂਦੇ ਆ ਸਾਰਾ। ਇਹਨਾਂ ਤੱਕ ਹੁੰਦਾ ਹੀ ਨਹੀਂ।
ਸਭ ਚਲ ਗਏ।
ਮੈਨੂੰ ਇੱਥੇ ਇੱਥੇ ਕੋ ਫੜਾ ਵਾ, ਹੁਣ ਬਿਸਕੁਟ ਫੜਾ ਦੇ, ਇਹੋ ਰਾਤ ਨੂੰ ਖਾ ਲੈਣੇ।
ਕੱਲ ਦੇ ਆਏ ਆ।
ਆ ਇਹਨਾਂ ਦਾ ਇੱਕ ਵਾਰੀ ਜ਼ੂਮ ਕਰਕੇ ਦਿਖਾ ਦੇ।
ਧੁੱਪ ਲੱਗੀ ਆ ਤੇ ਕੱਲ ਦਾ ਬਸ ਇਹ ਰੋਂਦੇ ਧੋਂਦੇ।
ਆਹ ਮੇਰਾ।
ਲਿਆਓ ਮਾਤਾ ਜੀ, ਆਹ ਅਕਾਊਂਟ ਨੰਬਰ ਆ, ਆਹ ਫੜੀਂ ਯਾਰ।
ਜੇ ਕਿਸੇ ਨੇ ਸੰਪਰਕ ਕਰਨਾ ਹੈ ਤੇ ਸਿੱਧਾ ਇਹਨਾਂ ਦੇ ਇੱਥੇ ਕਰੇ, ਮਾਛੀ ਵਾਲਾ ਪਿੰਡ 'ਚ।
ਆਹ ਅਕਾਊਂਟ ਨੰਬਰ ਆ ਤੇ ਅਸੀਂ ਆਪਣਾ ਅਕਾਊਂਟ ਨੰਬਰ ਕੋਈ ਨਹੀਂ ਦੇ ਸਕਦੇ ਤੇ ਜਿਨ੍ਹਾਂ ਨੂੰ ਤੁਹਾਨੂੰ ਪਤਾ ਲੋੜ ਆ, ਮੇਨ ਜਿਹੜਾ ਬੰਨ੍ਹ ਆ, ਇਹੋ ਪਿੰਡਾਂ ਦੇ ਲਾਗੋਂ ਟੁੱਟਾ ਵਾ। ਆਹ ਘੋਨੇਵਾਲ, ਮਾਛੀ ਵਾਲਾ ਜਿਹੜਾ, ਇੱਥੋਂ ਬੰਨ੍ਹ ਟੁੱਟਾ ਤੇ ਇੱਥੋਂ ਹੀ ਸਾਰਾ ਪਾਣੀ ਜਿਹੜਾ ਅੱਗੇ ਗਿਆ ਵਾ। ਤੇ ਅਸੀਂ ਤੇ ਹੁਣ ਆਏ ਸੀ ਉੱਦਾਂ ਦਵਾਈ ਦੇਣ ਆਏ ਸੀ ਡਾਕਟਰ ਬਿਕਰਮਜੀਤ ਸਿੰਘ, ਜਿਹੜੇ ਤੁਹਾਨੂੰ ਪਤਾ ਕਿ ਅੱਜ ਪਸ਼ੂਆਂ ਦੀ ਮੈਡੀਸਨ ਦੇਣ ਡੇ ਹਾਂ, ਤਾਂ ਅਸੀਂ ਆਖਿਆ ਚਲੋ ਵੇਖਦੇ ਹਾਂ ਲਾਗੇ ਚਾਗੇ ਕੀ ਹਾਲਾਤ ਆ। ਤੇ ਜਦੋਂ ਹਾਲਾਤ ਵੇਖੇ ਆਣ ਕੇ ਤੇ ਆਹ ਸੌਦਾ ਪਾਣੀ ਜਿਹੜੇ ਦਾਨੀ ਸੱਜਣ ਆ ਉਹ ਦੇ ਕੇ ਗਏ ਆ। ਤੁਹਾਨੂੰ ਪਤਾ ਸੇਵਾ ਚੱਲਣ ਡਈ ਆ, ਹੜ੍ਹ ਪ੍ਰਭਾਵਿਤ ਜਿਹੜੇ ਲੋਕ ਜਿੰਨੇ ਵੀ ਆ, ਆਹ ਸੌਦਾ ਪਾਣੀ। ਮਾਤਾ, ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਦਾ ਨਹੀਂ ਕੋਈ ਦੇ ਕੇ ਗਏ? ਸ਼ਾਮਾਂ ਨੂੰ ਆਉਂਦੇ ਸਹੀ ਆ ਨਾ? ਤੇ ਦਵਾਈ ਦਵੂਈ ਉੱਦਾਂ ਕੋਈ ਸਿਹਤ ਵਾਸਤੇ? ਦਵਾਈ ਦੇ ਗਏ।
ਤੇ ਸੇਵਾ ਵੱਲੋਂ ਨਹੀਂ ਕੋਈ ਕਮੀ, ਤੇ ਬਸ ਇਹ ਹੈ ਕਿ ਜਿਹੜੇ ਬਾਹਰ ਖਲੋਂਦੇ ਉਹਨਾਂ ਨੂੰ ਨਾਲ ਘਰ ਘਰ ਪਹੁੰਚਾਈ ਜਾਏ, ਜਿੱਥੇ ਜ਼ਰੂਰਤ ਆ ਉੱਥੇ
ਸਭ ਤੋਂ ਜਿਹੜੇ ਜਿੰਨੇ ਵੀ ਵੀਡੀਓ ਨੂੰ ਵੇਖਣ ਡੇ ਆ, ਸਭ ਤੋਂ ਮੇਨ ਗੱਲ ਕਿ ਜਿਹੜੇ ਰੋਡ ਦੇ ਉੱਤੇ ਟੋਲੇ ਬਣਾ ਕੇ ਬੈਠੇ ਆ ਨਾ, ਉਹਨਾਂ ਲਾਗੇ ਤੇ ਮੈਂ ਨਾ ਖਿਲਾਰੋ ਹੀ ਨਾ ਗੱਡੀ ਆਪਣੀ। ਟਰਾਲੀ ਦੀ ਸੇਵਾ ਲੈ ਕੇ ਆਉਂਦੇ, ਜਿਹੜੀ ਵੀ ਸੇਵਾ ਲੈ ਕੇ ਆਉਂਦੇ, ਉਹਨਾਂ ਲਾਗੇ ਤੇ ਬਿਲਕੁਲ ਨਾ ਖਿਲਾਰੋ। ਤੁਸੀਂ ਘਰਾਂ ਦੇ ਵਿੱਚ ਪਹੁੰਚੋ ਜਿੱਥੇ ਨਹੀਂ ਪਹੁੰਚਿਆ ਜਾਂਦਾ। ਹੁਣ ਤੁਹਾਨੂੰ ਔਖੇ ਇੱਥੋਂ ਤੱਕ ਪਹੁੰਚਿਆ ਨਹੀਂ ਜਾਂਦਾ, ਕਿਉਂਕਿ ਇੱਧਰੋਂ ਸਾਰਾ ਬੰਨ੍ਹ ਇੱਧਰੋਂ ਟੁੱਟਾ ਵਾ। ਉਹ ਸਾਹਮਣੇ ਤੁਸੀਂ ਬਾਹਰ, ਤੁਹਾਨੂੰ ਆਹ ਬਾਹਰ ਦਾ ਵਿਊ ਵੇਖੋ, ਇੱਧਰਲੀ ਸਾਈਡ ਤੋਂ ਜਿਹੜਾ ਮੇਨ ਰੋਡ ਜਿਹੜਾ ਨਾ, ਇੱਧਰੋਂ ਬੰਨ੍ਹ ਟੁੱਟਾ ਵਾ। ਤੇ ਬਾਕੀ ਤੁਸੀਂ ਸੇਵਾ ਜ਼ਰੂਰ ਕਰਿਓ।
ਰੋਟੀ ਖਾਧੀ,
ਨਹੀਂ ਨਹੀਂ, ਕੋਈ ਨਹੀਂ ਮਾਤਾ, ਸੇਵਾ ਕਰਨ ਵਾਲੇ ਬਹੁਤ ਆ।
ਰਾਤ ਨੂੰ ਜਿਹੜੇ ਕੁਝ ਹੁੰਦਾ ਜਦੋਂ
ਜਿਹੜਾ ਕਾਪੀ ਦੇ ਨੰਬਰ, ਮੋਬਾਈਲ ਨੰਬਰ ਲਿਆ, ਉਹ ਤੁਹਾਡਾ ਹੀ ਹੈ ਨਾ?
ਮੁੰਡੇ ਬੰਨਦੇ ਰਹੇ ਕਦੀ ਇੱਧਰ, ਪਹਿਲਾਂ ਤਾਂ ਇੱਧਰੋਂ ਮਾਰ ਵੱਜੀ, ਜਿਹੜਾ ਮੁੰਡਾ ਗਿਆ ਮਾਛੀਰੋਂ ਇਟਲੀ, ਉਧਰੋਂ ਮਾਰ, ਫਿਰ ਇੱਧਰੋਂ ਵੱਜ ਗਈ, ਬੰਨਦੇ ਰਹੇ ਆ ਸਮਾਨ ਸਾਹਮਣੇ।
ਹਾਂਜੀ ਹਾਂਜੀ ਮੇਨ ਤੇ ਬੰਨ ਇੱਥੋਂ ਹੀ ਟੁੱਟੇ ਐਵੇਂ ਕਿ ਇਹਨੇ ਸਾਰੀ ਤਬਾਹੀ ਅੱਗੇ ਕੀਤੀ ਹੈ ਯਾਰ।
ਇੰਨਾ ਜ਼ੋਰ ਚ
ਕਿਉਂਕਿ ਅਸੀਂ ਕੱਲ ਆਏ ਆ ਨਾ ਤੇ ਉਧਰੋਂ ਵੇਖਿਆ ਸੀ ਜਾ ਕੇ ਤੇ ਸਾਡੇ ਉਧਰੋਂ
ਕਿੰਨੀ ਕਿੰਨੀ ਗਾਰਾ ਫਰਚੀ ਡੂੰਘੇ।
ਮੈਂ ਕਿਸ ਤਰ੍ਹਾਂ ਕੱਢਾ ਏ?
ਕੀ ਕਰੀਏ?
ਨਹੀਂ ਨਹੀਂ, ਕੋਈ ਨਹੀਂ ਮਾਤਾ ਜੀ, ਤੁਹਾਡੀ ਸੇਵਾ ਜਿਹੜੀ।